ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਚੇਤਨ ਕਸ਼ਯਪ। ਅਕਸਰ ਸਮੇਂ-ਸਮੇਂ ਤੇ hoshiarpurnews ਅਦਾਰਾ ਹੁਸ਼ਿਆਰਪੁਰ ਦੀਆਂ ਟੁੱਟੀਆਂ ਸੜਕਾਂ ਦਾ ਮਾਮਲਾ ਜਿਹੜਾ ਸਰਕਾਰ ਅਤੇ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਉਂਦਾ ਰਹਿੰਦਾ ਹੈ, ਪਰੰਤੂ ਪਤਾ ਨਹੀਂ ਸਰਕਾਰ ਅਤੇ ਪ੍ਰਸ਼ਾਸਨ ਦੀ ਕਿਹੜੀ ਮਜਬੂਰੀ ਹੈ ਕਿ ਵਾਰ-ਵਾਰ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਮਾਮਲੇ ਲਿਆਉਣ ਦੇ ਬਾਵਜੂਦ ਉਹਨਾਂ ਅ, ਸੜਕਾਂ ਦੀ ਮੁਰੰਮਤ ਦਾ ਹੱਲ ਹੈ ਜਿਹੜਾ ਨਹੀਂ ਹੋ ਰਿਹਾ। ਕਿ ਸਰਕਾਰ ਦੇ ਕੋਲ ਪੈਸਾ ਨਹੀਂ ਹੈ ਜਾਂ ਫਿਰ ਸਰਕਾਰੀ ਅਧਿਕਾਰੀ ਜਾਣਬੁੱਝ ਕੇ ਲੋਕਾਂ ਦੀ ਜਾਨ ਦੇ ਨਾਲ ਮਖੌਲ ਕਰਦੇ ਨਜ਼ਰ ਆ ਰਹੇ ਨੇ? ਖੈਰ, ਇਹ ਜਾਂ ਤਾਂ ਅ, ਸਰਕਾਰੀ ਨੁਮਾਇੰਦੇ ਦੱਸ ਸਕਦੇ ਨੇ ਜਾਂ ਫਿਰ ਖੁਦ ਪ੍ਰਸ਼ਾਸਨਿਕ ਅਧਿਕਾਰੀ। ਇੱਕ ਵਾਰ ਮੁੜ ਤੋਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਹੁਸ਼ਿਆਰਪੁਰ ਜਲੰਧਰ ਮਾਰਗ ਦੀਆਂ। ਹੁਸ਼ਿਆਰਪੁਰ ਜਲੰਧਰ ਮਾਰਗ ਇੱਕ ਅਜਿਹਾ ਮਾਰਗ ਹੈ ਅ, ਜੋ ਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ ਸਰਕਾਰਾਂ ਦੀ ਨਾਕਾਮੀ ਕਾਰਨ ਅੱਧ ਵਿਚਕਾਰ ਜਿਹੜਾ ਲਟਕਿਆ ਹੋਇਆ, ਤੇ ਜਦੋਂ ਅ, ਮੁੱਖ ਮੰਤਰੀ bhagwant maan ਦੀ ਸਰਕਾਰ ਸੱਤਾ ਦੇ ਵਿੱਚ ਆਉਂਦੀ ਹੈ ਤਾਂ ਉਹਨਾਂ ਵੱਲੋਂ ਚੌਦਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਆਦਮਪੁਰ ਤੋਂ ਲੈ ਕੇ ਚੌਹਾਲ ਤੱਕ ਇਸ ਰਸਤੇ ਦੀ ਮੁਰੰਮਤ ਕਰਵਾਈ ਗਈ ਸੀ, ਪਰੰਤੂ ਇੱਕ ਅਜਿਹਾ ਟੋਟਾ ਜੋ ਲਗਾਤਾਰ ਲੋਕਾਂ ਦੀ ਜਾਨ ਦੇ ਨਾਲ ਖੇਡ ਰਿਹਾ ਹੈ। ਜਦੋਂ ਅਸੀਂ ਮੰਡਿਆਲਾ ਲਾਗੇ ਤਾਰਾਗੜ੍ਹ ਪਿੰਡ ਵੱਲ ਨੂੰ ਮੁੜਦੇ ਹਾਂ ਤਾਂ ਉੱਥੇ ਮੇਨ road ਤੇ ਸੜਕ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੜਕ ਤੇ ਵੱਡੇ ਵੱਡੇ ਖੱਡੇ ਹੈ, ਸੜਕ ਤੇ ਵੱਡੇ ਵੱਡੇ ਟੋਏ ਹੈ, ਸ਼ਰੇਆਮ ਲੋਕਾਂ ਦੀ ਜਾਨ ਦੇ ਨਾਲ ਮਖੌਲ ਕਰ ਰਹੇ ਨੇ। ਰੋਜ਼ਾਨਾ ਹਾਦਸੇ ਵੀ ਵਾਪਰਦੇ ਨੇ ਇੱਥੇ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ, ਪਰੰਤੂ ਬਾਵਜੂਦ ਇਸ ਦੇ ਨਾ ਤਾਂ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਸਰਕਦੀ ਹੋਈ ਨਜ਼ਰ ਆ ਰਹੀ ਹੈ ਤੇ ਨਾ ਹੀ ਸਰਕਾਰ ਦੇ। ਬੇਸ਼ੱਕ ਇਹ ਮਾਰਗ ਹੈ ਜਿਹੜਾ N H A I ਦੇ ਅਧੀਨ ਆਉਂਦਾ ਹੈ, ਪਰੰਤੂ ਲੋਕਾਂ ਦੀ ਜਾਨ ਦੇ ਨਾਲ ਜੋ ਖਿਲਵਾੜ ਹੋ ਰਿਹਾ ਹੈ ਉਸ ਦੇ ਲਈ ਅਸੀਂ ਕਸੂਰਵਾਰ ਕਿਸ ਨੂੰ ਠਹਿਰਾਈਏ? ਜਦੋਂ ਵੀ ਚੋਣਾਂ ਦਾ ਮਾਹੌਲ ਸਰਗਰਮ ਹੁੰਦਾ ਹੈ ਤਾਂ ਉਸ ਵਕਤ ਹੀ ਲਗਾਤਾਰ ਸਿਆਸੀ ਆਗੂਆਂ ਵੱਲੋਂ, ਰਾਜਨੀਤਿਕ ਨੁਮਾਇੰਦਿਆਂ ਵੱਲੋਂ ਵੱਡੇ ਵੱਡੇ ਦਮਗੱਜੇ ਹੈ ਇਹਨਾਂ ਸੜਕਾਂ ਦੀ ਮੁਰੰਮਤ ਦੇ ਮਾਰੇ ਜਾਂਦੇ ਨੇ ਜਾਂ ਇਹਨਾਂ ਸੜਕਾਂ ਦੇ ਪੁਨਰ ਨਿਰਮਾਣ ਦੇ ਲਈ ਕੀਤੇ ਜਾਂਦੇ ਨੇ ਵੱਡੇ ਵੱਡੇ ਐਲਾਨ, ਪਰੰਤੂ ਚੋਣਾਂ ਹੋਣ ਤੋਂ ਬਾਅਦ ਉਹਨਾਂ ਸਾਰੇ ਐਲਾਨਾਂ ਨੂੰ ਜਾਂ ਉਹਨਾਂ ਸਾਰੇ ਵਾਅਦਿਆਂ ਨੂੰ ਰਾਜਨੀਤਿਕ ਨੁਮਾਇੰਦਿਆਂ ਵੱਲੋਂ ਦਰਕਿਨਾਰ ਕਰ ਦਿੱਤਾ ਜਾਂਦਾ ਹੈ ਤੇ ਸੱਤਾ ਦਾ ਨਸ਼ਾ ਇਸ ਕਦਰ ਸਿਰ ਚੜ੍ਹ ਜਾਂਦਾ ਹੈ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਉਹ ਕਿਸੇ ਵੀ ਤਰ੍ਹਾਂ ਦੀ ਦਿਲਚਸਪੀ ਇਹਨਾਂ ਅ, ਸੜਕਾਂ ਦੀ ਮੁਰੰਮਤ ਕਰਵਾਉਣ ਦੇ ਵਿੱਚ ਨਹੀਂ ਦਿਖਾਉਂਦੇ। ਤਸਵੀਰਾਂ ਤੁਹਾਡੇ ਨਾਲ ਹੁਸ਼ਿਆਰਪੁਰ ਜਲੰਧਰ ਮਾਰਗ ਦੀਆਂ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਸਾਂਝੀਆਂ ਕਰ ਰਹੇ ਹਾਂ। ਜਦੋਂ ਅਸੀਂ ਅ, ਨ- ਅ, ਹੁਸ਼ਿਆਰਪੁਰ ਤੋਂ ਨਸਰਾਲੇ ਵੱਲ ਨੂੰ ਜਾਂਦੇ ਹਾਂ ਤਾਂ nasrala ਕ੍ਰਾਸ ਕਰਦੇ ਹਾਂ ਸਾਰ ਜਦੋਂ ਮੰਡਿਆਲਾ ਲਾਗੇ ਅਸੀਂ ਪਹੁੰਚਦੇ ਹਾਂ, ਤਾਰਾਗੜ੍ਹ ਮੋੜ ਤੇ ਅਸੀਂ ਪਹੁੰਚਦੇ ਹਾਂ, ਤਾਂ ਉੱਥੋਂ ਦੀ ਸੜਕ ਦੀ ਹਾਲਤ ਇੰਨੀ ਕੁ ਜ਼ਿਆਦਾ ਮਾੜੀ ਹੈ, ਤਸਵੀਰਾਂ ਉਹ ਸਾਫ਼ ਆਪਣੀ ਜ਼ੁਬਾਨ ਬਿਆਨ ਕਰਦੀਆਂ ਨੇ। ਸ਼ਾਇਦ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ ਇਹ ਬਿਆਨ ਕਰਕੇ ਦੱਸਣ ਨੂੰ ਕਿ ਅਸੀਂ ਕਿਹਨਾਂ ਸ਼ਬਦਾਂ ਦੇ ਵਿੱਚ ਇਹ ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਜਿਹੜਾ ਪਿੱਟ ਸਿਆਪਾ ਕਰ ਸਕੀਏ ਜਾਂ ਲੋਕਾਂ ਦੀ ਆਵਾਜ਼ ਉਹਨਾਂ ਤੱਕ ਪਹੁੰਚਾ ਸਕੀਏ, ਜਿਨ੍ਹਾਂ ਸ਼ਬਦਾਂ ਦੇ ਨਾਲ ਪ੍ਰਸ਼ਾਸਨ ਦੇ ਜਾਂ ਸਰਕਾਰ ਦੇ ਕੰਨਾਂ ਤੇ ਕੋਈ ਜੂੰ ਸਰਕੇ। ਸੋ ਹੁਸ਼ਿਆਰਪੁਰ ਜਲੰਧਰ ਮਾਰਗ ਇੱਕ ਕੋਹੜ ਰੂਪੀ ਮਾਰਗ ਹੈ ਜਿਹੜਾ ਇਹ ਦੋ ਜ਼ਿਲ੍ਹਿਆਂ ਦੇ ਲੋਕਾਂ ਨੂੰ ਚਿੰਬੜ ਕੇ ਬੈਠਾ ਹੋਇਆ ਹੈ। ਹੁਣ ਦੀ ਨਹੀਂ, ਪਿਛਲੇ ਕਈ ਸਾਲਾਂ ਦੀ ਇਸ ਸੜਕ ਦੀ ਗੰਦੀ ਹਾਲਤ ਤੋਂ ਬੇਸ਼ੱਕ ਥੋੜ੍ਹੀ ਬਹੁਤੀ ਰਾਹਤ ਤਾਂ ਜ਼ਰੂਰ ਮਿਲੀ ਹੈ, ਪਰੰਤੂ ਇੰਨੀ ਕੁ ਹਾਲਤ ਨੇ ਲੋਕਾਂ ਦੇ ਨੱਕ ਦੇ ਵਿੱਚ ਦਮ ਕਰਕੇ ਰੱਖਿਆ ਹੋਇਆ। ਉੱਥੇ ਜੇਕਰ ਆਪਾਂ nasrala ਪੁਲ ਦੀ ਗੱਲ ਕਰ ਲਈਏ ਤਾਂ nasrala ਪੁਲ ਦੀ ਹਾਲਤ ਵੀ ਕੋਈ ਬਹੁਤੀ ਵਧੀਆ ਨਹੀਂ ਹੈ, ਖਸਤਾ ਹਾਲਤ ਹੈ। ਪੁਲ ਦੇ ਉੱਤੇ ਖੱਡੇ ਪੈਣੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ, ਜਿਸ ਕਾਰਨ ਖਾਸ ਕਰ ਦੋ ਪਹੀਆ ਵਾਹਨਾਂ ਵਾਲੇ ਲੋਕਾਂ ਨੂੰ, ਰਾਹਗੀਰਾਂ ਨੂੰ ਕਾਫੀ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ। ਉੱਥੇ ਜੇਕਰ ਆਪਾਂ ਵੱਡੀਆਂ ਗੱਡੀਆਂ ਦੀ ਗੱਲ ਕਰੀਏ ਤਾਂ ਉਹ ਵੀ ਕਈ ਵਾਰ ਹਾਦਸੇ ਵਾਪਰਦੇ ਨੇ, ਵਾਹਨਾਂ ਦਾ ਨੁਕਸਾਨ ਹੁੰਦਾ ਹੈ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਬੱਸਾਂ ਵਾਲਿਆਂ ਦੀ ਗੱਲ ਕਰੀਏ ਤਾਂ ਸਵਾਰੀਆਂ ਚੱਕਣ ਦੀ ਹੋੜ ਇੰਨੀ ਕੁ ਜ਼ਿਆਦਾ ਲੱਗੀ ਹੁੰਦੀ ਹੈ ਕਿ ਉਹ ਇਹਨਾਂ ਖੱਡਿਆਂ ਤੇ ਵੀ ਬ੍ਰੇਕ ਮਾਰਨਾ ਮੁਨਾਸਬ ਨਹੀਂ ਸਮਝਦੇ, ਜਿਸ ਕਾਰਨ ਜਿੱਥੇ ਲੋਕਾਂ ਦਾ ਸਰੀਰਕ ਨੁਕਸਾਨ ਤਾਂ ਹੁੰਦਾ ਹੀ ਹੈ, ਉੱਥੇ ਹੀ ਵਾਹਨਾਂ ਦਾ ਨੁਕਸਾਨ ਵੀ ਜਿਹੜਾ ਵੱਡੇ ਪੱਧਰ ਤੇ ਹੋ ਰਿਹਾ। ਤੇ ਹੁਣ ਵੀ ਇਹ ਤਸਵੀਰਾਂ ਸਾਨੂੰ ਕਿਸੇ ਸਥਾਨਕ ਵਾਸੀ ਵੱਲੋਂ ਭੇਜੀਆਂ ਗਈਆਂ ਨੇ। ਸਰਕਾਰ ਤੋਂ ਬੇਹੱਦ ਹਤਾਸ਼ ਆ ਜਿਹੜੇ ਉਹ ਲੋਕ ਨਜ਼ਰ ਆ ਰਹੇ ਨੇ, ਕਿਉਂਕਿ ਜਦੋਂ ਇਸ ਸੜਕ ਦਾ ਨਿਰਮਾਣ ਨਹੀਂ ਹੋਇਆ ਸੀ ਤਾਂ ਉਸ ਵਕਤ ਵੀ nasrala ਸਮੇਤ ਨਜ਼ਦੀਕੀ ਪਿੰਡਾਂ ਦੇ ਲੋਕਾਂ ਨੇ ਵਾਰ-ਵਾਰ ਮੋਰਚਾ ਜਿਹੜਾ ਇਸ ਸੜਕ ਦੇ ਨਿਰਮਾਣ ਦੇ ਲਈ ਲਗਾਇਆ ਸੀ। ਤਾਂ ਅਖੀਰ ਦੇ ਵਿੱਚ ਅਦਾਰਾ hoshiarpurnews deputy commissioner hoshiarpur, ਆਲਾ ਅਧਿਕਾਰੀਆਂ ਨੂੰ, N H A I authority, N H A National Highway Authority of India ਨੂੰ ਤਾਂ ਤਮਾਮ ਸਰਕਾਰੀ ਨੁਮਾਇੰਦਿਆਂ ਨੂੰ ਅਪੀਲ ਕਰਦਾ ਉਹਨਾਂ ਲੋਕਾਂ ਤਰਫੋਂ ਜੋ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਇਸ ਸੜਕ ਤੋਂ ਸਫ਼ਰ ਤੈਅ ਕਰਦੇ ਨੇ ਕਿ ਉਹਨਾਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਸੜਕ ਦੇ ਇਸ ਹਿੱਸੇ ਦਾ ਨਿਰਮਾਣ ਹੈ ਜਿਹੜਾ ਉਹ ਜਲਦ ਤੋਂ ਜਲਦ ਕਰਵਾਇਆ ਜਾਵੇ। ਤੇ ਜੇਕਰ ਸਰਕਾਰ ਜਾਂ ਪ੍ਰਸ਼ਾਸਨ ਇਸ ਦਾ ਨਿਰਮਾਣ ਜਲਦ ਨਹੀਂ ਕਰਵਾਉਂਦਾ, ਫਿਰ ਅਸੀਂ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਦੇ ਨਾਲ ਨਾਲ ਸਰਕਾਰ ਵੀ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੀ ਹੈ।
Inspiring innovation, G N A University. Inspiring.